ਸਾਹਿਬ, ਅਸੀਂ ਅਮ- ਅਮਨ ਅਮਾਨ ਨਾਲ, ਸਾਡਾ ਹੱਕ ਹੈ, ਡੈਮੋਕ੍ਰੈਟਿਕ ਹੱਕ ਹੈ, ਅਸੀਂ ਆਪਦੀ ਆਵਾਜ਼ ਚੱਕ ਸਕਦੇ ਹਾਂ। ਜੋ ਭਾਨੇ ਸਿੱਧੂ ਨਾਲ ਤੇ ਨੌਜਵਾਨਾਂ ਨਾਲ ਜ਼ਬਰ ਕਰ ਰਹੀ ਹੈ ਪੰਜਾਬ ਸਰਕਾਰ, ਜੋ ਧੱਕਾ ਕਰ ਰਹੀ ਹੈ, ਉਹਦੇ ਖਿਲਾਫ ਅਸੀਂ ਆਪਦੀ ਆਵਾਜ਼ ਵੀ ਨਹੀਂ ਇਕੱਠੇ ਹੋ ਕੇ ਕਰ ਸਕਦੇ? ਹਾਂ, ਜੇ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਆਪਦੇ ਹੱਥ ਲੈਂਦੇ ਹੋ, ਤੁਹਾਨੂੰ ਹੱਕ ਹੈ ਸਾਨੂੰ ਰੋਕਣ ਦਾ, ਸਾਨੂੰ ਡੱਕਣ ਦਾ, ਪਰ ਇਸ ਤਰ੍ਹਾਂ ਡੱਕੋਗੇ ਇਹ ਗੱਲ ਠੀਕ ਨਹੀਂ। ਸਾਨੂੰ ਬੇਨਤੀ ਹੈ।
ਮੇਰੀ ਬੇਨਤੀ ਸੁਣੋ, ਸਾਡੀ ਸਿੱਧੀ ਹੈ, ਸਾਨੂੰ ਜਿਹੜੇ ਉੱਥੇ ਨਾ ਪਹੁੰਚਣ, ਅਦਰਵਾਈਜ਼ ਬਾਕੀ ਪਬਲਿਕ ਜਾ ਰਹੀ ਹੈ।
ਠੀਕ ਹੈ ਜੀ। ਤੇ ਜਾਮ ਜਿਹੜਾ ਖੁਲਾਇਆ ਜਾਏ ਕਿ ਜੀ ਜਾਮ ਜੂਮ ਲੱਗਿਆ ਹੋਇਆ?
ਆਹ ਉਹ ਵੀ ਕੋਸ਼ਿਸ਼ ਕਰਦੇ ਆ ਜੀ, ਉਹ ਵੀ ਅਹ ਹਰ
ਜੋ ਕਿ ਘਿਰਾਓ ਕਰਨਾ ਸੀ ਭਗਵੰਤ ਮਾਨ ਦੇ ਘਰ ਦਾ, ਕਰਨ ਨਹੀਂ ਦਿੱਤਾ ਜੀ। ਹਾਂਜੀ, ਅਸੀਂ ਸਰਕਾਰ ਦੇ ਵਿਰੁੱਧ ਉਰੇ ਹੀ ਧਰਨਾ ਲਾ ਦਿੱਤਾ ਜੀ।
ਠੀਕ ਹੈ।
ਹਾਂਜੀ।
ਕੀ ਕਰਨ ਜਾ ਰਹੇ ਸੀ ਤੁਸੀਂ?
ਭਾਨੇ ਨੂੰ ਰਿਹਾਈ ਕਰਾਉਣ ਵਾਸਤੇ ਜਾ ਰਹੇ ਸੀ ਜੀ।
ਕਿੱਥੇ?
SANGRUR ਜੀ।
ਜਿਹੜਾ ਭਾਨਾ ਸਿੱਧੂ ਹੈ ਬਾਈ, ਉਹਨੂੰ ਗ੍ਰਿਫਤਾਰ ਕਰਕੇ ਉਹਦੇ ਝੂਠੇ ਕੇਸ ਪਾਏ ਗਏ ਨੇ। ਉਹਨੂੰ ਰਿਹਾ ਕਰਨ ਵਾਸਤੇ ਅਸੀਂ ਇੱਥੇ ਸਾਰੇ ਜਿਹੜੇ SANGRUR ਆ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉੱਥੇ ਜਾ ਰਹੇ ਸੀਗੇ। ਰਸਤੇ ਵਿੱਚ ਹੀ ਸਾਨੂੰ ਰੋਕ ਕੇ ਜਿਹੜਾ ਪੁੱਠਾ ਮੋੜ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਵੀ ਰਾਏ ਕੀਤੀ ਵੀ ਜਿਹੜਾ ਇਹ ਪਟਿਆਲਾ ਰੋਡ ਹੈ, ਇਹ ਅਸੀਂ ਹੁਣ ਜਾਮ ਕਰਾਂਗੇ। ਸ਼ਾਂਤਮਈ ਢੰਗ ਦੇ ਨਾਲ ਇੱਥੇ ਅਸੀਂ ਸਾਰੇ ਬੈਠੇ ਹਾਂ।
ਦੀ ਗਈ, ਅਸੀਂ ਇਹ ਟੱਪ ਗਈ ਦੀ ਨਾਕਾ ਲਾਇਆ ਸੀ ਜਿਹੜਾ, ਅਸੀਂ ਟੱਪ ਗਈ ਸੀ, ਸਾਨੂੰ ਅੱਗੇ ਜਾ ਕੇ ਪੁਲਿਸ ਨੇ ਰੋਕਿਆ, ਸਾਨੂੰ ਆਖਿਆ ਤੁਸੀਂ ਵਾਪਸ ਚਲੋ, ਅਸੀਂ ਵਾਪਸ ਨਹੀਂ ਗਏ ਹੈਗੇ। ਉਦੋਂ ਬਾਅਦ ਸਾਨੂੰ ਕਿਹਾ ਵੀ ਤੁਹਾਨੂੰ ਗ੍ਰਿਫਤਾਰ ਕਰਨਾ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਡੇ ਜੋ ਅਸੀਂ ਸਾਡੇ ਤਿੰਨ ਚਾਰ ਬੰਦੇ ਸਾਨੂੰ ਗ੍ਰਿਫਤਾਰ ਕਰਕੇ ਵੀ ਸਾਨੂੰ ਲੈ ਗਏ ਸੀ, ਸਾਨੂੰ ਗੱਡੀ 'ਚ ਬਿਠਾ ਕੇ ਲੈ ਗਏ ਸੀ ਬੱਸ 'ਚ। ਉਹ ਬਾਈ ਪਿੱਛੋਂ ਆ ਕੇ ਇਹਨਾਂ ਨੇ ਸਾਨੂੰ ਉਤਾਰੇ ਬਾਅਦ 'ਚ ਸਾਨੂੰ। ਉਸ ਤੋਂ ਬਾਅਦ ਫਿਰ ਅਸੀਂ ਇੱਥੇ ਪ੍ਰਦਰਸ਼ਨ ਕਰਿਆ, ਸਾਨੂੰ ਅੱਗੇ ਨੀ ਟੱਪਣ ਦਿੱਤਾ ਹੈਗਾ ਤੇ ਸਾਨੂੰ ਅਸੀਂ
ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਆਹ ਦੇਖ ਲਓ ਤੁਸੀਂ ਨੌਜਵਾਨੀ ਦਾ ਰੋਹ ਹਨਾ। ਇਹਦਾ ਕਾਰਨ ਇਹ ਹੈ ਵੀ ਜਦੋਂ ਜਦੋਂ ਵੀ ਆਪਾਂ ਨੂੰ ਪੰਜਾਬ ਪੰਜਾਬ ਨੂੰ ਜਦੋਂ ਵੀ ਕਿਸੇ ਨੇ ਦੱਬਿਆ, ਪੰਜਾਬ ਕਦੇ ਦਬਿਆ ਨਹੀਂਗਾ। ਪੰਜਾਬ ਤੇ ਜਦੋਂ ਵੀ ਕਦੇ ਜੁਰਮ ਹੋਇਆ, ਪੰਜਾਬ ਦੁੱਗਣਾ ਉੱਠ ਕੇ ਖੜਾ ਹੋਇਆ।
ਪੂਰੀ ਤਾਕਤ ਨਾਲ।
ਰੰਧਾਵਾ ਬਾਈ, ਜਿਵੇਂ ਭਗਵੰਤ ਮਾਨ ਕਹਿੰਦੇ ਸੀ ਵੀ ਇਹ ਮੇਰੇ ਭਮੱਕੜ ਨੇ, ਕੀ ਲੱਗਦਾ ਨਹੀਂ ਵੀ ਉਹੀ ਭਮੱਕੜ ਅੱਜ ਭਗਵੰਤ ਮਾਨ ਨੇ ਭਾਰੀ ਪੈਣਗੇ?
ਹੂੰ ਹਾਂ ਵੀਰੇ, ਆ ਉਹੀ ਭਮੱਕੜਾ। ਭਗਵੰਤ ਮਾਨ ਦਾ ਇੱਕ ਬਿਆਨ ਦਿੱਤਾ ਸੀ ਪਿੱਛੇ ਜੇ, ਕਹਿੰਦਾ ਤੁਸੀਂ ਯਾਰ ਐਂ ਕਰਿਆ ਕਰੋ, ਤੁਸੀਂ ਧਰਨੇ ਨਾ ਲਾਇਆ ਕਰੋ, ਮੇਰੀ ਕੋਠੀ ਆਇਆ ਕਰੋ, ਕੋਠੀ ਦਾ ਬਾਹਰ ਖੁੱਲਾ। ਤੇ ਅੱਜ ਕੋਠੀ ਦਾ ਬਾਹਰ ਫਿਰ ਕਿੱਧਰ ਗਿਆ ਇਹਦਾ? ਉੱਥੇ ਤੇ ਪਿੰਡਾਂ 'ਚ ਹੀ ਰੋਕ ਲਏ ਪੁਲਿਸ ਨੇ। ਜਿਹੜੇ ਅੱਜ ਮੈਨੂੰ ਤਾਂ ਲੱਗਦਾ ਵੀ ਹੁਣ ਤੱਕ ਜਿੰਨੇ ਮੁੱਖ ਮੰਤਰੀ ਬਣੇ ਆ, ਕਿਸੇ ਨੇ ਇਸ ਲੋਟ ਐਮਰਜੈਂਸੀ ਨਹੀਂ ਲਾਈ ਹੋਣੀ ਜਿਵੇਂ ਇਹਨੇ ਲਾਈ ਆ। ਕੱਲਾ ਕੱਲਾ ਜਿਹੜਾ ਬਲਾਕ ਦਾ ਪ੍ਰਧਾਨ ਸੀ, ਆਮ ਨਾਗਰਿਕ, ਸਾਰਿਆਂ ਦੇ ਘਰਾਂ ਮੂਹਰੇ ਪੁਲਿਸ ਲਾਤੀ ਸੀਗੀ। ਮੈਨੂੰ ਲੱਗ
ਅੱਜ ਤੁਹਾਨੂੰ ਉਰੇ ਪਹੁੰਚਣ ਲਈ ਕਿੰਨਾ ਕੁ ਮਸਕਤ,
ਬਹੁਤ ਨਜਾਇਜ਼ ਵੀਰੇ, ਸਾਰੇ ਆ ਜਿੰਨੇ ਵੀ ਆਏ ਵੇ ਆ, ਇਹਨਾਂ ਨੇ ਲਾ ਕੇ ਜਹਾਜ਼ ਜੂਝ ਲਾ ਕੇ ਮਸਾ ਵਿਚਾਰੇ ਪਹੁੰਚੇ, ਬਹੁਤ ਔਖਾ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਮੈਂ ਵੀ ਬੁੱਚੜਪੁਣੇ ਤੇ ਨਾ ਉਤਰੋ, ਕੋਈ ਫਾਇਦਾ ਨਹੀਂਗਾ। ਪੰਜਾਬ ਨੂੰ ਪੰਜਾਬ ਰਹਿਣ ਦੇ, ਸ਼ਾਂਤੀ ਬਣੀ ਰਹਿਣ ਦੇ, ਹਨਾ ਵੀ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਤੁਸੀਂ ਜਦੋਂ ਝੂਠਾ ਪਰਚਾ ਕੀਤਾ ਤੇ ਰੱਦ ਕਰੋ ਤੇ ਬੰਦਾ ਬਾਹਰ ਕਰੋ, ਨਿਬੜ ਗਿਆ ਬਸ।
ਅਗਲੀ ਰਣਨੀਤੀ ਕੀ ਹੋਣ ਜਾ ਰਹੀ ਹੈ?
ਆਲੀ ਨਾਲ ਦਿੱਤੀ ਵੀ ਕਿਸਾਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇੱਥੇ ਇਸ ਟਾਈਮ ਸਤਾਈ ਕਿਸਾਨ ਜਥੇਬੰਦੀਆਂ ਅਗਵਾਈ ਕਰ ਰਹੀਆਂ।